ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਆਪਣੀ ਇੱਕ ਕਵਿਤਾ ਨਾਲ ਤੁਹਾਡੀ ਸਾਂਝ ਪਵਾ ਰਿਹਾ। ਇਹਨੂੰ ਮੈਂ ਕਵਿਤਾ ਹੀ ਕਹਾਂਗਾ, ਕਿਉਂਕਿ ਇਹ ਕਿਸੇ ਖਾਸ ਇੱਕ ਨੂੰ ਮੁੱਖ ਰੱਖ ਕੇ ਕਹੀ ਗਈ ਗੱਲ ਹੈ। ਇਹ 16 ਤਰੀਕ 9ਵਾਂ ਮਹੀਨਾ 2017 ਦੇ ਵਿੱਚ ਲਿਖੀ ਗਈ ਸੀ। ਅਤੇ ਆਓ ਆਪਾਂ ਪੜ੍ਹਨਾ ਸ਼ੁਰੂ ਕਰਦੇ ਹਾਂ ਜੀ। ਮੈਨੂੰ ਮੇਰੀਆਂ ਗਲਤੀਆਂ ਵੱਲ ਧਿਆਨ ਦਿਵਾਉਣਾ। ਟੁੱਟ ਕੇ ਵੀ ਮੈਂ ਟੁੱਟਿਆ ਕਦੋਂ ਹਾਂ, ਟੁੱਟ ਕੇ ਵੀ ਮੈਂ ਟੁੱਟਿਆ ਕਦੋਂ ਹਾਂ, ਤੈਥੋਂ ਵਿਛੜ ਕੇ ਤੇ ਮੁੱਕਿਆ ਕਦੋਂ ਹਾਂ। ਟੁੱਟ ਕੇ ਵੀ ਮੈਂ ਟੁੱਟਿਆ ਕਦੋਂ ਹਾਂ, ਤੈਥੋਂ ਵਿਛੜਿਆ ਤੇ ਮੁੱਕਿਆ ਕਦੋਂ ਹਾਂ। ਮੁੱਕਰ ਜਾਣ ਲੱਗੀ ਸ਼ੀਸ਼ੇ ਤੋਂ ਨਜ਼ਰ, ਗੁਨਾਹ ਆਪਣਿਆਂ ਤੋਂ ਪਰ ਲੁਕਿਆ ਕਦੋਂ ਹਾਂ। ਟੁੱਟ ਕੇ ਵੀ ਮੈਂ ਟੁੱਟਿਆ ਕਦੋਂ ਹਾਂ, ਤੈਥੋਂ ਵਿਛੜਿਆ ਤੇ ਮੁੱਕਿਆ ਕਦੋਂ ਹਾਂ। ਮੁੱਕਰ ਜਾਣ ਲੱਗੀ ਹੈ ਸ਼ੀਸ਼ੇ ਤੋਂ ਨਜ਼ਰ, ਗੁਨਾਹ ਆਪਣਿਆਂ ਤੋਂ ਪਰ ਲੁਕਿਆ ਕਦੋਂ ਹਾਂ। ਮੈਨੂੰ ਆਉਂਦੀ ਨਹੀਂ ਅਦਾ ਲਚਕਦਾਰੀ ਦੀ, ਮੈਨੂੰ ਆਉਂਦੀ ਨਹੀਂ ਅਦਾ ਲਚਕਦਾਰੀ ਦੀ, ਆਕੜ ਰੱਖਦਾ ਹਾਂ ਮੈਂ ਝੁਕਿਆ ਕਦੋਂ ਹਾਂ। ਇਹ ਤਾਂ ਸੱਚ ਹੈ ਕਿ ਥੱਕ ਗਿਆ ਜ਼ਰੂਰ, ਇਹ ਤਾਂ ਸੱਚ ਹੈ ਕਿ ਥੱਕ ਗਿਆ ਜ਼ਰੂਰ, ਮੱਧਮ ਰਫ਼ਤਾਰ ਹੈ ਪਰ ਰੁਕਿਆ ਕਦੋਂ ਹਾਂ। ਟੁੱਟ ਕੇ ਵੀ ਮੈਂ ਟੁੱਟਿਆ ਕਦੋਂ ਹਾਂ, ਤੈਥੋਂ ਵਿਛੜਿਆ ਤੇ ਮੁੱਕਿਆ ਕਦੋਂ ਹਾਂ। ਧੰਨਵਾਦ।